ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ Punjab Heritage ਵਿੱਚ ਗੱਲ ਕਰਾਂਗੇ ਬਲੋਚਿਸਤਾਨ ਦੇ ਮਸਲੇ ਦੀ। ਅਸੀਂ ਜਾਣਦੇ ਹਾਂ ਕਿ 14 ਮਈ 2025 ਨੂੰ ਮੀਰ ਯਾਰ ਬਲੋਚ, ਜੋ ਬਲੋਚਿਸਤਾਨ ਦੇ ਇੱਕ ਨੇਤਾ ਹੈ, ਉਹਨਾਂ ਨੇ ਬਲੋਚਿਸਤਾਨ ਨੂੰ ਇੰਡੀਪੈਂਡੈਂਟ ਮੁਲਕ ਦੇ ਤੌਰ 'ਤੇ ਘੋਸ਼ਿਤ ਕਰ ਦਿੱਤਾ, ਰਿਪਬਲਿਕ ਆਫ ਬਲੋਚਿਸਤਾਨ। ਬਲੋਚਿਸਤਾਨ ਕੀ ਹੈ, ਇਹ ਕਿਉਂ ਕੀਤਾ, ਇਸ ਦੇ ਪਿੱਛੇ ਦੀ ਸਾਰੀ ਕਹਾਣੀ ਕੀ ਹੈ, ਇਸ ਮਸਲੇ ਨੂੰ ਸਮਝਣਾ ਜ਼ਰੂਰੀ ਹੈ, ਕਿਉਂਕਿ ਉਸ ਤੋਂ ਬਾਅਦ ਹੀ ਸਾਨੂੰ ਪਤਾ ਲੱਗੇਗਾ ਕਿ ਬੁਨਿਆਦੀ ਤੌਰ 'ਤੇ ਇਸ ਮਸਲੇ ਦੀ ਜੜ੍ਹ ਕਿੱਥੇ ਹੈ। ਅਸੀਂ ਜਾਣਦੇ ਹਾਂ ਕਿ ਪਾਕਿਸਤਾਨ ਜਿਹੜਾ ਉਹ ਚਾਰ ਪ੍ਰਮੁੱਖ ਪ੍ਰੋਵਿੰਸ ਦੇ ਵਿੱਚ ਵੰਡਿਆ ਹੋਇਆ ਹੈ: ਪੰਜਾਬ, ਸਿੰਧ, ਖੈਬਰ ਪਖਤੂਨ ਤੇ ਬਲੋਚਿਸਤਾਨ। ਬਲੋਚਿਸਤਾਨ ਹੈ ਜਿਹੜਾ ਉਹ ਸਭ ਤੋਂ ਵੱਡਾ ਪ੍ਰੋਵਿੰਸ ਹੈ, ਜਦੋਂ ਕਿ ਪਾਕਿਸਤਾਨ ਦੇ ਵਿੱਚ ਆਰਮੀ, ਸਰਕਾਰ ਜਾਂ ਬਾਕੀ ਕਾਰੋ ਵਿਹਾਰ ਦੇ ਵਿੱਚ ਪੰਜਾਬ ਹੈ ਜਿਹੜਾ ਉਹ ਡੋਮੀਨੇਟ ਕਰਦਾ ਹੈ, ਕਿਉਂਕਿ ਇੱਥੇ ਸਮਰਿੱਧੀ ਤੇ ਪਾਪੂਲੇਸ਼ਨ ਜ਼ਿਆਦਾ ਹੈ। ਸ਼ੁਰੂ ਤੋਂ ਇਹ ਇਲਾਕਾ ਰਾਜਨੀਤੀ ਦਾ ਗੜ੍ਹ ਰਿਹਾ ਹੈ। ਲਾਹੌਰ ਹੈ ਜਿਹੜਾ ਇਸ ਦਾ ਪ੍ਰਮੁੱਖ ਸ਼ਹਿਰ ਹੈ, ਜਿਸ ਕਰਕੇ ਇਤਿਹਾਸਕ ਤੌਰ 'ਤੇ ਇਸ ਖਿੱਤੇ ਦਾ ਦਬਦਬਾ ਹੈ। ਜੋ ਬਲੋਚਿਸਤਾਨ ਦੇ ਵਿੱਚ ਰਹਿ ਰਹੇ ਲੋਕ ਹੈ, ਉਹਨਾਂ ਦਾ ਮੰਨਣਾ ਹੈ ਕਿ ਉਹਨਾਂ ਨੂੰ 1948 ਦੇ ਵਿੱਚ ਧੱਕੇ ਨਾਲ ਪਾਕਿਸਤਾਨ ਨੇ ਆਪਣੇ ਵਿੱਚ ਸ਼ਾਮਲ ਕੀਤਾ ਸੀ। ਉਹਨਾਂ ਨੂੰ ਅਜੇ ਤੱਕ ਵੀ ਉਹ ਮਾਣਯੋਗ ਸਥਾਨ ਨਹੀਂ ਮਿਲ ਰਿਹਾ ਜੋ ਕਿਸੇ ਵੀ ਮੁਲਕ ਦੇ ਬਾਸ਼ਿੰਦਿਆਂ ਨੂੰ ਮਿਲਣਾ ਚਾਹੀਦਾ। ਉਹਨਾਂ ਨੂੰ ਕਿਸੇ ਵੀ ਹੋਰ ਸੁੱਖ ਸਹੂਲਤ ਤੋਂ, ਜੋ ਸਰਕਾਰ ਦਾ ਫਰਜ਼ ਹੁੰਦਾ ਹੈ, ਉਹਨਾਂ ਤੋਂ ਵਿਰਵਾ ਰੱਖਿਆ ਗਿਆ ਹੈ। ਉਹਨਾਂ ਨੂੰ ਨਾ ਤਾਂ ਕੋਈ ਵੀ ਆਤਮ ਨਿਰਭਰ ਹੋ ਕੇ ਫੈਸਲਾ ਲੈਣ ਦਾ ਅਧਿਕਾਰ ਹੈ, ਉਹਨਾਂ ਦੇ ਮਨੁੱਖੀ ਅਧਿਕਾਰ ਹੈ ਜਿਹੜੇ, ਉਹਨਾਂ ਨੂੰ ਵੀ ਕੁਚਲਿਆ ਜਾ ਰਿਹਾ ਹੈ। ਉਹਨਾਂ ਦੇ ਇਲਾਕੇ ਵਿੱਚ ਸਿਹਤ, ਸੁਰੱਖਿਆ, ਸਿੱਖਿਆ ਅਤੇ ਸੜਕਾਂ ਦੀ ਜੋ ਸਰਕਾਰ ਦੀਆਂ ਮੁੱਢਲੀਆਂ ਜ਼ਿੰਮੇਵਾਰੀਆਂ ਹੁੰਦੀਆਂ, ਉਹਦੀ ਵੀ ਕਮੀ ਹੈ। ਤੇ ਸਭ ਤੋਂ ਵੱਡੀ ਗੱਲ, ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ ਜਿਹੜਾ ਬਣ ਰਿਹਾ ਹੈ, ਉਸ ਦੇ ਰਾਹੀਂ ਇਹਨਾਂ ਸਰਕਾਰਾਂ ਵੱਲੋਂ, ਪਾਕਿਸਤਾਨ ਅਤੇ ਚਾਈਨਾ ਸਰਕਾਰ, ਭਾਵੇਂ ਬਲੋਚਿਸਤਾਨ ਨੂੰ ਪਾਕਿਸਤਾਨ ਆਪਣਾ ਹੀ ਹਿੱਸਾ ਮੰਨਦਾ ਹੈ, ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਰਕਾਰੀ ਦਬਦਬੇ ਨਾਲ ਉਹਨਾਂ ਦੇ ਕੁਦਰਤੀ ਸਰੋਤ ਹੈ, ਉਹਨਾਂ ਦੀ ਲੁੱਟ ਕੀਤੀ ਜਾਵੇ। ਉੱਥੇ ਬਹੁਤ ਸਾਰੇ ਕੁਦਰਤੀ ਸਰੋਤਾਂ ਨਾਲ ਉਸ ਖਿੱਤੇ ਨੂੰ ਸਮਰਿੱਧ ਮੰਨਿਆ ਜਾਂਦਾ ਹੈ, ਜਦੋਂ ਕਿ ਬਲੋਚ ਇਹ ਮੰਨਦੇ ਆ ਕਿ ਉਹਨਾਂ ਦੇ ਖਿੱਤੇ ਦੇ ਖਣਿਜ ਪਦਾਰਥਾਂ ਦੇ ਉੱਪਰ ਉਹਨਾਂ ਦਾ ਪਹਿਲਾ ਅਧਿਕਾਰ ਹੈ ਤੇ ਉਹ ਖਣਿਜ ਪਦਾਰਥਾਂ ਤੋਂ ਜੋ ਸਮਰਿੱਧੀ, ਜੋ ਧਨ, ਜੋ ਆਰਥਿਕ ਲਾਭ ਹੋਊਗਾ, ਉਸ ਦਾ ਉਸ ਸੂਬੇ ਨੂੰ, ਪ੍ਰੋਵਿੰਸ ਨੂੰ ਵੀ ਫਾਇਦਾ ਮਿਲੇ। ਉਹਨਾਂ ਦਾ ਮੰਨਣਾ ਹੈ ਕਿ ਇਹੋ ਜਿਹਾ ਕੁਝ ਵੀ ਨਹੀਂ ਹੋ ਰਿਹਾ, ਬਲਕਿ ਉਹਨਾਂ ਨੂੰ ਅਜੇ ਵੀ ਮੁਹਾਜਰ ਦੇ ਤੌਰ 'ਤੇ, ਪਾਕਿਸਤਾਨ ਤੋਂ ਵੱਖਰੇ ਨਾਗਰਿਕ ਦੇ ਤੌਰ 'ਤੇ ਦੇਖਿਆ ਜਾ ਰਿਹਾ ਹੈ, ਜੋ ਉਸ ਖਿੱਤੇ ਨਾਲ, ਉਸ ਖਿੱਤੇ ਦੇ ਬਾਸ਼ਿੰਦਿਆਂ ਨਾਲ ਇੱਕ ਵੱਡੇ ਪੱਧਰ 'ਤੇ ਧੱਕਾ ਹੈ। ਇਸ ਧੱਕੇ ਦੇ ਖਿਲਾਫ ਉੱਥੇ ਦੋ ਕਿਸਮ ਦੀਆਂ ਆਰਗੇਨਾਈਜੇਸ਼ਨ ਹੈ ਜਿਹੜੀਆਂ ਉੱਥੇ ਆਪਣੀ ਸੁਰੱਖਿਆ ਲਈ, ਇੰਡੀਪੈਂਡੈਂਟ ਬਲੋਚਿਸਤਾਨ ਲਈ ਜਾਂ ਬਲੋਚਿਸਤਾਨ ਦੇ ਵੱਧ ਅਧਿਕਾਰਾਂ ਲਈ ਕੰਮ ਕਰ ਰਹੀਆਂ। ਉਹ ਨੇ BLM ਤੇ BLA, Baloch national army ਤੇ ਬਲੋਚ ਨੈਸ਼ਨਲ ਮੂਵਮੈਂਟ। ਇਹ ਦੋਨੇ ਜਿਹੜੀਆਂ ਆਰਗੇਨਾਈਜੇਸ਼ਨ ਹੈ, ਇਹਨਾਂ ਨੇ ਵੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਆਪਣੇ ਆਪ ਨੂੰ ਇੰਡੀਪੈਂਡੈਂਟ ਰਾਜ ਦੇ ਤੌਰ 'ਤੇ ਸਥਾਪਿਤ ਕਰਨ। ਜਿਵੇਂ ਇੱਕ ਸਮੇਂ ਪਾਕਿਸਤਾਨ ਤੋਂ ਬੰਗਲਾਦੇਸ਼ ਅਲੱਗਾ ਹੋਇਆ ਸੀ, ਉਸ ਪ੍ਰਕਾਰ ਹੀ ਉਹਨਾਂ ਦਾ ਰਾਜ ਵੀ ਅਲੱਗਾ ਬਣੇ।
ਇਹਦੇ ਲਈ ਹੁਣ 14 ਮਈ ਨੂੰ ਭਾਵੇਂ ਉਹਨਾਂ ਨੇ ਆਪਣੇ ਆਪ ਨੂੰ ਇੰਡੀਪੈਂਡੈਂਟ ਰਿਪਬਲਿਕ ਡਿਕਲੇਅਰ ਕਰਤਾ, ਪਰ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਜੀਓ ਪੋਲਿਟਿਕਸ ਦੇ ਵਿੱਚ ਕਿਹੜਾ ਉਹਨਾਂ ਦੇ ਨਾਲ ਖੜਨ ਵਾਲਾ ਮੁਲਕ ਹੈ ਜੋ ਉਹਨਾਂ ਨੂੰ ਮਾਨਤਾ ਦੇਵੇ। ਕੀ ਪਾਕਿਸਤਾਨ ਅਤੇ ਹਿੰਦੁਸਤਾਨ ਵਿੱਚ ਸੰਧੀ ਕਰਾਉਣ ਦੀ ਰੱਟ ਲਾਉਣ ਵਾਲਾ ਅਮਰੀਕਾ ਤੇ ਉੱਥੋਂ ਦੇ ਸਰਪੰਚ ਡੋਨਲਡ ਟਰੰਪ ਇਹ ਬਲੋਚਿਸਤਾਨ ਦੇ ਮਨੁੱਖੀ ਅਧਿਕਾਰਾਂ ਦੀ ਗੱਲ ਜਾਂ ਪਾਕਿਸਤਾਨ ਦਾ ਵਿਰੋਧ ਲੈ ਕੇ ਬਲੋਚਿਸਤਾਨ ਨੂੰ ਇੱਕ ਵੱਖਰਾ ਮੁਲਕ ਮੰਨਣ ਲਈ ਪਹਿਲ ਕਰਨਗੇ? ਕੀ UNO ਦੇ ਵਿੱਚ ਉਹਨਾਂ ਦੇ ਨਾਲ ਕੁਝ ਪਾਕਿਸਤਾਨ ਜਾਂ ਇਸਲਾਮਿਕ ਮੁਲਕ ਹੈ ਜਿਹੜੇ ਉਹਨਾਂ ਦੀ ਸਪੋਰਟ ਕਰਨਗੇ? ਕੀ ਕੋਈ ਹੋਰ ਮੁਲਕ ਹੈ ਜਿਹੜਾ ਜਿਸ ਨੂੰ ਅਸੀਂ ਏਸ਼ੀਆ ਦਾ ਜਾਂ ਯੂਰਪ ਦਾ ਮੁਲਕ ਕਹੀਏ, ਉਹਨਾਂ ਦੀ ਇਸ ਕੰਮ ਵਿੱਚ ਸਪੋਰਟ ਕਰੂਗਾ? ਇਹ ਆਪਣੇ ਆਪ ਦੇ ਵਿੱਚ ਵੱਡੇ ਪ੍ਰਸ਼ਨ ਹੈ ਜਿਹੜੇ ਪ੍ਰਸ਼ਨਾਂ ਦਾ ਹਾਲੇ ਤੱਕ ਕੋਈ ਉੱਤਰ ਨਹੀਂ। ਅਸੀਂ ਸਾਰੇ ਜਾਣਦੇ ਹਾਂ ਕਿ ਇਸ ਖਿੱਤੇ ਵਿੱਚ ਅੰਤਰਰਾਸ਼ਟਰੀ ਰਾਜਨੀਤੀ ਕਾਰਨ ਵੱਡੇ ਪੱਧਰ ਤੇ ਘਮਾਸਾਨ ਮੱਚਦਾ ਰਿਹਾ ਹੈ। ਇੱਕ ਸਮਾਂ ਸੀ ਬੰਗਲਾਦੇਸ਼ ਤੋਂ ਬਾਅਦ ਆਪਾਂ ਇਹ ਕਹੀਏ ਕਿ ਅਫਗਾਨਿਸਤਾਨ ਹੈ ਜਿਹੜਾ ਉਹ ਲੜਾਈ, ਜੰਗ ਤੇ ਯੁੱਧ ਦਾ ਐਪੀ ਸੈਂਟਰ ਬਣਿਆ ਰਿਹਾ। ਉੱਥੇ ਰੂਸ ਦੀਆਂ ਫੌਜਾਂ ਰਹੀਆਂ, ਫਿਰ ਅਮਰੀਕਾ ਦੀਆਂ ਫੌਜਾਂ ਰਹੀਆਂ ਤੇ ਫਿਰ ਅੱਧ ਵਿਚਕਾਰ ਛੱਡ ਕੇ ਉਹ ਉੱਥੋਂ ਦੇ ਪਠਾਣਾਂ ਦੇ ਹਵਾਲੇ ਉੱਥੋਂ ਦੀ ਰਾਜਸੱਤਾ ਕਰਕੇ ਇੱਥੋਂ ਖਿਸਕ ਗਏ। ਉਸ ਤੋਂ ਬਾਅਦ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਕੱਲ੍ਹ ਪਾਕਿਸਤਾਨ ਅਤੇ ਭਾਰਤ ਦੇ ਵਿੱਚ ਵੀ ਤਣਾਅ ਵਾਲੀ ਸਥਿਤੀ ਬਣੀ ਹੋਈ ਹੈ। ਪਾਕਿਸਤਾਨ ਆਕੂਪਾਈਡ ਕਸ਼ਮੀਰ ਅਤੇ ਭਾਰਤੀ ਕਸ਼ਮੀਰ ਦੇ ਵਿੱਚ ਹਰ ਵਾਰ ਜਿਹੜੀ ਉੱਥੋਂ ਦੀ ਰਾਜਸੀ ਸੱਤਾ ਕਰਕੇ ਜਾਂ ਉੱਥੋਂ ਦੀ ਇਨਸਰਜੈਂਸੀ ਕਰਕੇ ਬਹੁਤ ਸਾਰੀ ਫੌਜ ਲਾ ਕੇ ਉੱਥੇ ਲੋਕਤੰਤਰ ਨੂੰ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸਥਿਤੀ ਦੇ ਵਿੱਚ ਇਸ ਖਿੱਤੇ ਦੇ ਵਿੱਚ ਇੱਕ ਨਵੇਂ ਮੁਲਕ ਦਾ ਹੋਂਦ ਵਿੱਚ ਆਉਣਾ ਇਸ ਖਿੱਤੇ ਦੀ ਰਾਜਨੀਤੀ ਨੂੰ, ਇਸ ਖਿੱਤੇ ਦੇ ਬਾਕੀ ਪ੍ਰੋਵਿੰਸ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦਾ ਹੈ, ਉਸ ਦਾ ਇਸ ਖਿੱਤੇ ਦੀ ਰਾਜਨੀਤੀ ਤੇ ਕੀ ਅਸਰ ਪੈਂਦਾ ਹੈ, ਉਹ ਸਾਰਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਬਰੀਕੀ ਨਾਲ ਦੇਖਣ ਵਾਲੀਆਂ ਗੱਲਾਂ, ਸਮਝਣ ਵਾਲੀਆਂ ਗੱਲਾਂ, ਕਿਉਂਕਿ ਇਸ ਦੇ ਨਾਲ ਪਾਕਿਸਤਾਨ ਦਾ ਸਮੁੱਚਾ ਸਟਰਕਚਰ ਹੈ ਜਿਹੜਾ ਉਹ ਇੱਕਦਮ ਤਬਦੀਲ ਹੋ ਜਾਊਗਾ। ਉਹਦਾ ਵੱਡਾ ਹਿੱਸਾ ਇੱਕ ਇੰਡੀਪੈਂਡੈਂਟ ਮੁਲਕ ਨਾਲ ਉਹ ਇਸ ਪ੍ਰਕਾਰ ਹੀ ਕੱਟਿਆ ਜਾਊਗਾ ਜਿਵੇਂ ਕਿਸੇ ਸਮੇਂ ਬੰਗਲਾਦੇਸ਼ ਜਿਹੜਾ ਹੈਗਾ ਉਹ ਕੱਟਿਆ ਗਿਆ ਸੀ ਪਾਕਿਸਤਾਨ ਨਾਲੋਂ। ਇਹ ਕੁਝ ਗੱਲਾਂ ਜੇ ਪਿੱਠ ਭੂਮੀ ਵਿੱਚ ਰੱਖ ਕੇ ਦੇਖੀਏ ਤਾਂ ਘੱਟੋ ਘੱਟ ਅਸੀਂ ਜਿਹੜਾ ਇੰਡੀਪੈਂਡੈਂਟ ਬਲੋਚਿਸਤਾਨ ਦੀ ਗੱਲ ਹੈ ਉਸ ਬਾਰੇ ਥੋੜ੍ਹਾ ਬਹੁਤ ਸਮਝ ਸਕਦੇ ਹਾਂ। ਧੰਨਵਾਦ।